ਘਾਟਾ ਤੇ ਨਹੀਂ ਪੈਣ ਲੱਗਾ, ਕੋਈ ਵਾਧਾ ਹੀ ਪਊ ਨਾ ਸਾਡਾ। 6-6 ਮਹੀਨੇ ਪਹਿਲਾਂ ਹੀ ਪੈਲਸ ਬੁੱਕ ਕਰ ਲੈਨੇ ਆ, ਵਰੀ ਕਿੱਥੋਂ ਆਉਣੀ ਆ, ਦੁਕਾਨਾਂ ਬੁੱਕ ਕਰ ਲਈਆਂ, ਸ਼ਰਾਬ ਕਿੱਥੋਂ ਲਿਆਉਣੀ ਆ, ਉਹ ਜਗ੍ਹਾ ਵੇਖ ਲਈ ਆ, ਮੀਟ ਕਿੱਥੋਂ ਲਿਆਉਣਾ, ਉਹ ਜਗ੍ਹਾ ਵੇਖ ਲਈ ਆ, ਡਾਂਸਰਾਂ ਕਿਹੜੀਆਂ ਨੱਚਣੀਆਂ ਵਿਆਹ ਦੇ ਵਿੱਚ, ਅਸੀਂ ਉਹ ਬੁੱਕ ਕਰ ਲਈਆਂ। ਤੇ ਅਖੰਡ ਪਾਠ ਵਾਰੀ ਸਿੱਧੀ ਲੀਕ ਮਾਰੀ ਦੀ ਆ, ਨਹੀਂ ਨਹੀਂ ਛੱਡੋ, ਸੁਖਮਨੀ ਸਾਹਿਬ ਕਰਾ ਕੇ ਤੇ ਕੰਮ ਨਿਬੇੜਾਂਗੇ ਆਪਾਂ। ਸੁੱਖ ਭਾਲਦੇ ਕਿੱਥੋਂ ਅਸੀਂ ਭਲਾ? ਇਦਾਂ ਨਹੀਂ ਮਿਲਣਾ। ਹੁਣ ਘਰ ਵਾਲੇ ਕਹਿੰਦੇ ਬਾਬਾ ਜੀ ਕੰਮ ਦੋ ਆ, ਅਖੰਡ ਪਾਠੀ ਤਿੰਨੇ ਦਿਨ ਸਾਡੇ ਘਰ, ਤੇ ਦੂਜੀ ਵੱਡੀ ਸ਼ਰਤ ਇਹ ਆ ਕਿ ਜਦੋਂ ਤੁਹਾਡਾ ਅਖੰਡ ਪਾਠੀ 2 ਘੰਟਿਆਂ ਬਾਅਦ ਡਿਊਟੀ ਕਰਕੇ ਫ੍ਰੀ ਹੋ ਜਾਇਆ ਕਰੂਗਾ, ਡਿਊਟੀ ਕਰ ਲਿਆ ਕਰੂਗਾ, ਨਾਲ ਸਾਡੇ ਘਰ ਦਾ ਜੀ ਵੀ ਓਨਾ ਚਿਰ 2 ਘੰਟੇ ਸਾਹਮਣੇ ਬਹਿ ਕੇ ਪਾਠ ਸੁਣਿਆ ਕਰੂਗਾ। ਉਹ ਸੁਣਨ ਵਾਲੀ ਜਾਚ ਵੀ ਸਾਡੀ ਗਈ। ਹਾਰਨ ਪਾਣੀ ਵਾਲੀ ਮਮਟੀ ਦੇ ਬੰਨੇ ਆ, ਆਵਾਜ਼ ਪੱਟੀ ਤੱਕ ਜਾਣ ਡਈ ਆ, ਜਿਨ੍ਹਾਂ ਦੇ ਘਰ ਪਾਠ ਆ ਉਹਨਾਂ ਚੋਂ ਬੰਦੇ ਤਿੰਨ ਨਹੀਂ ਬੈਠੇ ਅੰਦਰ। ਉਹ ਜਿਹੜੀ ਪਹਿਲੀ ਦੇਗ ਲੈ ਕੇ ਚਲ ਗਏ ਆ ਨਾ, ਮੁੜ ਕੇ ਉਹ ਤੀਜੇ ਦਿਨ ਹੀ ਵੜਨਾ ਬਹੁਤਿਆਂ ਨੇ ਅੰਦਰ ਆ ਕੇ, ਤੇ ਮੁੜ ਕੇ ਬਣਾਉਣੀ ਬਾਬੇ ਦੀ ਰੇਲ, ਹੌਲੀ ਹੋ ਜਾ, ਤੇਜ਼ ਹੋ ਜਾ, ਭੂਆ ਨਹੀਂ ਆਈ, ਫੁੱਫੜ ਨਹੀਂ ਆਉਣ ਡਿਆ, ਮਾਸੜ ਨਹੀਂ ਆਉਣ ਡਿਆ, ਪਹਿਲਾਂ ਨਾ ਪਾ ਦੀਂ ਭੋਗ, ਬਾਅਦ ਚ ਨਾ ਪਾ ਦੇ। ਬਾਬਾ ਵਕਤ ਨੂੰ ਫੜਿਆ ਉਹਨਾਂ ਦੇ ਘਰ। ਜਿਨ੍ਹਾਂ ਦੇ ਘਰ ਪਾਠ ਆ ਉਹਨਾਂ ਚੋਂ ਸੁਣ ਕੇ ਕੋਈ ਰਾਜੀ ਨਹੀਂ ਹੈਗਾ। ਤੇ ਰਿਸ਼ਤੇਦਾਰੀ ਚੋਂ ਮਾਈ ਬਾਪੂ ਉਹ ਲੱਭ ਕੇ ਲਿਆਈਦਾ ਜਿਹਦੇ ਕੰਨ ਗੋਡੇ ਖਰਾਬ ਹੋਣ, ਉਹਨੂੰ ਦੋ ਕੰਮ ਦਈ ਵੀ ਇੱਕ ਧੂਫ ਨਹੀਂ ਬੁਝਣ ਦੇਣੀ ਤੇ ਇੱਕ ਇਹਨੂੰ ਖੂੰਡਾ ਲਾ ਛੱਡੀਂ 15 ਕੁ ਮਿੰਟ ਵੀ ਉੱਚੀ ਬੋਲ। ਪਾਠੀ ਨੂੰ ਵੀ ਪਤਾ ਹੁੰਦਾ ਵੀ ਰੁਪਈਆ ਪਤਾ ਨਹੀਂ 500 ਇਹਨਾਂ ਦੇ ਘਰੋਂ ਖੜਨਾ, 1500 ਮੈਂ ਖੰਘ ਤੇ ਲਵਾਉਣਾ ਵਾ, ਜਿੰਨਾ ਧੂੰਆਂ ਇਹਨਾਂ ਮੈਨੂੰ ਧੂਫਾਂ ਦਾ ਚੜ੍ਹਾ ਜਾਣਾ ਇੱਥੇ। ਇਸ ਕਰਕੇ ਜੇ ਕਰਾਉਂਦੇ ਜੇ ਤੇ ਸੁਣਿਆ।